ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ। ਮੈਂ HS Dimple. ਤਾਂ ਦੋਸਤੋ, ਆਪਾਂ O T S three ਜਿਹੜਾ ਹੈ, ਪੰਜਾਬ ਸਰਕਾਰ ਦੇ ਦੁਆਰਾ ਜਿਹੜੀ O T S three scheme ਸ਼ੁਰੂ ਕੀਤੀ ਗਈ ਹੈ, ਵਨ ਟਾਈਮ ਸੈਟਲਮੈਂਟ, ਉਸ ਦੇ ਬਾਰੇ ਅੱਜ ਵੀਡੀਓ ਜਿਹੜੀ ਹੈ ਪਾਈ ਹੈ। ਬਹੁਤ ਜਿਹੜੇ ਸਾਡੇ ਵਪਾਰੀ ਭਰਾ ਨੇ, ਬਹੁਤ ਲੋਕ ਨੇ ਜਿਨ੍ਹਾਂ ਦੇ ਦੁਆਰਾ ਕਾਲ ਕਰਕੇ ਇਹ ਪੁੱਛਿਆ ਗਿਆ ਹੈ ਕਿ ਇਸ ਸਕੀਮ ਦੇ ਉੱਤੇ ਕਿਹੜੇ-ਕਿਹੜੇ ਫਾਰਮ ਭਰਨੇ ਆ ਤੇ ਕੈਲਕੂਲੇਸ਼ਨ ਕਿਵੇਂ ਕਰਨੀ ਹੈ, ਇਸ ਦੇ ਬਾਰੇ ਡਿਟੇਲ ਦੇ ਵਿੱਚ ਦੁਬਾਰਾ ਦੱਸਿਆ ਜਾਵੇ। ਤਾਂ ਇਹ ਕਲੈਰਿਟੀ ਦੇਣ ਦੇ ਲਈ ਥੋੜਾ ਜਿਹਾ ਆਹ ਨੋਟ ਕਰ ਲਵੋ ਫਾਰਮ ਕਿਹੜੇ-ਕਿਹੜੇ ਹਨ। ਤਾਂ ਪਹਿਲਾ ਫਾਰਮ ਜਿਹੜਾ ਹੈ ਉਹ O T S one form ਹੈ, ਜਿਹੜਾ ਛੋਟ ਲਈ ਅਰਜੀ ਫਾਰਮ ਹੈ। ਉਸ ਤੋਂ ਬਾਅਦ O T S two ਹੈ, ਵਿਭਾਗ ਦੇ ਵੱਲੋਂ ਅਰਜੀ ਪ੍ਰਾਪਤੀ ਦੀ ਰਸੀਦ। O T S ਤਿੰਨ ਕੀ ਹੈ? ਕੋਈ ਖਾਮੀ ਹੋਣ ਤੇ ਵਿਭਾਗ ਦੇ ਵੱਲੋਂ ਜਿਹੜਾ ਇਤਰਾਜ਼ ਜ਼ਾਹਰ ਕੀਤਾ ਜਾਵੇਗਾ, ਉਹ ਤੁਹਾਨੂੰ ਦਿੱਤੀ ਜਾਵੇਗੀ, ਇੱਕ ਜਿਹੜਾ ਹੁਕਮ ਦਿੱਤਾ ਜਾਵੇਗਾ। O T S four ਜਿਹੜਾ ਹੈ, ਜੇਕਰ ਤੁਹਾਡੀਆਂ ਖਾਮੀਆਂ ਸਹੀ ਪਾਈਆਂ ਗਈਆਂ, ਖਾਮੀਆਂ ਦੇ ਇਤਰਾਜ਼ ਜਿਹੜੇ ਆ ਜੋ ਤੁਸੀਂ ਉਹਨਾਂ ਦਾ ਨਿਵਾਰਨ ਕੀਤਾ ਹੈ ਤੇ ਜੋ ਗਲਤੀ ਉਹਨਾਂ ਨੇ ਤੁਹਾਡੇ ਪੁਆਇੰਟ ਆਊਟ ਕੀਤੀ ਹੈ, ਜੇ ਤੁਸੀਂ ਉਹ ਸਹੀ ਕਰ ਦਿੱਤੀ ਤਾਂ ਫਿਰ ਤੁਹਾਨੂੰ ਸੈਟਲਮੈਂਟ ਹੁਕਮ ਦੇ ਦਿੱਤਾ ਜਾਵੇਗਾ, ਉਹ ਤੁਹਾਡਾ ਫਾਈਨਲ ਆਰਡਰ ਹੈ। ਜੇ ਨਹੀਂ ਤਾਂ ਫਿਰ O T S five ਦੇ ਦਿੱਤਾ ਇਤਰਾਜ਼ ਤੁਸੀਂ ਇਹਦਾ ਮਤਲਬ ਉਹ ਸੈਟੀਸਫਾਈ ਨਹੀਂ ਕਰ ਸਕੇ ਤੇ ਅਰਜੀ ਰੱਦ ਕਰਨ ਦਾ ਹੁਕਮ ਮਿਲ ਜਾਵੇਗਾ। ਤਾਂ ਇਹ ਹੈ ਜਿਹੜਾ ਕਿ ਵਿਭਾਗ ਦੇ ਵੱਲੋਂ ਤੁਹਾਨੂੰ ਦਿੱਤੇ ਜਾਣੇ ਫਾਰਮ ਨੇ। ਹੁਣ ਆਪਾਂ ਇਹ ਦੇਖੀਏ ਕਿ ਆਪਾਂ ਕੈਲਕੂਲੇਸ਼ਨ ਕਿਵੇਂ ਕਰਨੀ ਆ। ਆਹ ਮੇਨ ਮੁੱਦਾ ਹੈ, ਇੱਥੇ ਆ ਜਾਓ। ਟੋਟਲ ਡਿਮਾਂਡ ਜਿਹੜੀ ਆ, ਮੰਨ ਲਓ ਵੈਟ ਦੀ ਟੋਟਲ ਡਿਮਾਂਡ ਆਪਣੀ ਜਿਹੜੀ ਆ ਉਹ ਕਿੰਨੀ ਆ, ਮੰਨ ਲਵੋ ਉਹ ਪੰਜਾਹ ਕਰੋੜ ਹੈ। ਤਾਂ ਉਹ ਆਪਣੇ ਕੋਲੇ ਪੰਜਾਹ ਕਰੋੜ ਹੈ ਤੇ ਪੰਜਾਹ ਕਰੋੜ ਦੇ ਵਿੱਚ ਤੀਹ ਕਰੋੜ ਰੁਪਏ ਮੰਨ ਲਵੋ ਟੈਕਸ ਹੈ ਤੇ ਪੈਨਲਟੀ ਦਸ ਕਰੋੜ ਹੈ ਤੇ ਇੰਟਰਸਟ ਵੀ ਦਸ ਕਰੋੜ ਹੈ। ਇਹ ਦਸ ਕਰੋੜ ਤੇ ਦਸ ਕਰੋੜ ਜਿਹੜੇ ਆ ਇਹ ਖਤਮ ਹੋ ਜਾਣਗੇ ਤੁਹਾਡੇ, ਤੇ ਆਪਣੇ ਕੋਲੇ ਜਿਹੜਾ ਰਹਿ ਕੀ ਜਾਊਗਾ? ਸਿਰਫ ਪੰਜਾਹ ਕਰੋੜ ਦੇ ਵਿੱਚੋਂ ਤੁਸੀਂ ਤੀਹ ਕਰੋੜ ਸਿਰਫ ਨੇ ਜਿਹੜੇ ਜਮ੍ਹਾਂ ਕਰਵਾਉਣੇ ਨੇ। ਤਾਂ ਹੁਣ ਤੀਹ ਕਰੋੜ ਨੂੰ ਕਿਵੇਂ ਕਰਨਾ ਹੈ, ਉਹ ਕੈਲਕੂਲੇਸ਼ਨ ਦੇਖੋ। ਤੁਹਾਡੀ ਵੈਟ ਦੀ ਪੇਮੈਂਟ ਕਿੰਨੀ ਹੁਕਮ ਦੇ ਮੁਤਾਬਕ ਤੁਹਾਡੀ ਜਿਹੜੀ ਹੈ ਤੁਹਾਨੂੰ ਅਸੈਸਮੈਂਟ ਦਾ ਹੁਕਮ ਦਿੱਤਾ ਉਸ ਦੇ ਵਿੱਚ ਕਿੰਨੀ ਹੈ? ਪੰਜਾਹ ਕਰੋੜ। ਪੰਜਾਹ ਦੇ ਵਿੱਚ ਤੀਹ ਕਰੋੜ ਜਿਹੜਾ ਹੈ ਉਹ ਤੁਹਾਡਾ ਟੈਕਸ ਹੈ ਤੇ ਜਿਹੜਾ ਬਾਕੀ ਇੰਟਰਸਟ ਐਂਡ ਪੈਨਲਟੀ ਹੈ। ਆਹ ਤੁਹਾਡਾ ਟੈਕਸ ਹੈ, ਆਹ ਤੁਹਾਡਾ ਇੰਟਰਸਟ ਇੰਟਰਸਟ ਪਲੱਸ ਪੈਨਲਟੀ ਹੈ ਇਹ। ਹੁਣ ਉਹ ਕੀ ਕਹਿੰਦਾ, ਤੇ ਇੰਟਰਸਟ ਤੇ ਪੈਨਲਟੀ ਤਾਂ ਪੂਰੀ ਖਤਮ ਹੋ ਗਈ, ਰਹਿ ਗਿਆ ਤੁਹਾਡਾ ਤੀਹ ਕਰੋੜ ਰੁਪਈਆ। ਹੁਣ ਤੀਹ ਕਰੋੜ ਦੇ ਵਿੱਚੋਂ ਤੁਸੀਂ ਇਹਦੀ ਜਿਹੜੀ ਆ ਉਹ ਬਾਈਫਰਕੇਸ਼ਨ ਕਿਵੇਂ ਕਰਨੀ ਹੈ? ਇੱਕ ਜਮਾ ਚੌਵੀ ਜਮਾ ਪੰਜ ਇਹ ਕਰਨੀ ਆ। ਇੱਕ ਕਰੋੜ ਤੱਕ ਜਿਹੜਾ ਹੈ ਪੰਜਾਹ ਪਰਸੈਂਟ, ਤਾਂ ਕੈਲਕੂਲੇਸ਼ਨ ਇੱਕ ਕਰੋੜ ਤੱਕ ਤੁਸੀਂ ਦੇਣੇ ਆ ਉਹਦੇ ਪੰਜਾਹ ਲੱਖ ਰੁਪਏ, ਬਾਕੀ ਬਚ ਗਏ ਚੌਵੀ ਚੌਵੀ ਲੱਖ। ਚੌਵੀ ਲੱਖ ਦੇ ਉੱਤੇ ਕਿੰਨਾ ਲੱਗੂਗਾ?
ਚੌਵੀ ਦਾ ਪਝੱਤਰ ਪਰਸੈਂਟ, ਇਹ ਹੋ ਗਿਆ ਅਠਾਰਾਂ ਕਰੋੜ। ਬਾਕੀ ਬਚ ਗਏ ਪੰਜ, ਪੰਜ ਦਾ ਨੱਬੇ ਪਰਸੈਂਟ। ਪਹਿਲੇ ਇੱਕ ਕਰੋੜ ਤੇ ਪੰਜਾਹ ਪਰਸੈਂਟ, ਅਗਲੇ ਚੌਵੀ ਕਰੋੜ ਤੇ ਪਝੱਤਰ ਤੇ ਅਗਲੇ ਪੰਜ ਕਰੋੜ ਤੇ ਨੱਬੇ ਪਰਸੈਂਟ। ਤਾਂ ਟੋਟਲ ਇਹਨਾਂ ਤਿੰਨਾਂ ਦਾ ਸਮ ਜਿਹੜਾ ਕੀਤਾ ਜਦੋਂ, ਤਾਂ ਇਹ ਸਮ ਕਿੰਨਾ ਆ ਗਿਆ? ਆ ਲਓ, ਐਂ ਕਰਕੇ ਲਓ, ਅਬ ਹੇਠਾਂ ਰੱਖ ਲਿਆ, ਆ ਇੱਥੇ ਰੱਖ ਲਿਆ। ਦੇਖੋ ਹੁਣ ਕਿੰਨਾ ਆਉਂਦਾ ਏ। ਅਠਾਰਾਂ, ਸਾਢੇ ਚਾਰ ਤੇ ਆਹ ਪੁਆਇੰਟ ਪੰਜ ਹੈ, ਇਹ ਹੋ ਗਿਆ ਪੰਜ, ਪੰਜ ਤੇ ਅਠਾਰਾਂ ਤੇਈ। ਪੰਜਾਹ ਕਰੋੜ ਦੀ ਰਾਸ਼ੀ ਦੇ ਵਿੱਚੋਂ ਤੁਸੀਂ ਸਿਰਫ ਤੇਈ ਕਰੋੜ ਰੁਪਏ ਦੇਣੇ ਨੇ ਸਰਕਾਰ ਨੂੰ ਤੇ ਤੁਹਾਡਾ ਜਿਹੜਾ ਸਾਰਾ ਅਗਲਾ ਪਿਛਲਾ ਮਾਫ। ਦੂਜਾ ਸੀ ਐਸ ਟੀ ਦੇ ਵਿੱਚ ਮੰਨ ਲਓ ਗਿਆਰਾਂ ਕਰੋੜ ਰੁਪਏ ਹੈ, ਜਿਨ੍ਹਾਂ ਵਿੱਚ ਟੋਟਲ ਵੀਹ ਕਰੋੜ ਦੀ ਤੁਹਾਡੀ ਡਿਮਾਂਡ ਸੀਗੀ, ਵਿੱਚੋਂ ਕਹਿੰਦੇ ਵੀ ਜਿਹੜਾ ਗਿਆਰਾਂ ਕਰੋੜ ਟੈਕਸ, ਪੰਜ ਕਰੋੜ ਪੈਨਲਟੀ, ਚਾਰ ਕਰੋੜ ਇੰਟਰਸਟ, ਆਹ ਤਾਂ ਕੁੱਲ ਮਾਫ ਹੋ ਗਿਆ, ਸਿਰਫ ਗਿਆਰਾਂ ਕਰੋੜ ਹੈ। ਗਿਆਰਾਂ ਕਰੋੜ ਨੂੰ ਹੁਣ ਕੀ ਕਰਨਾ ਵਾ? ਗਿਆਰਾਂ ਜਮਾ ਨੌ ਸੀ, ਨੌ ਕਰੋੜ ਕੀ ਸੀ ਤੁਹਾਡਾ ਇੰਟਰਸਟ ਤੇ ਪੈਨਲਟੀ, ਤੇ ਇਹ ਇੰਟਰਸਟ ਐਂਡ ਪੈਨਲਟੀ, ਤੇ ਆਹ ਤੁਹਾਡਾ ਟੈਕਸ ਸੀ ਗਿਆਰਾਂ ਕਰੋੜ। ਹੁਣ ਤੁਸੀਂ ਕੀ ਕਰਨਾ, ਗਿਆਰਾਂ ਕਰੋੜ ਹੈ ਜਿਹੜਾ ਉਸ ਦੀ ਬਾਈਫਰਕੇਸ਼ਨ ਇੱਕ ਜਮਾ ਦਸ, ਇੱਕ ਦੇ ਪੰਜਾਹ ਲੱਖ ਜਮ੍ਹਾਂ ਕਰਾਉਣੇ ਆ, ਦਸ ਦੇ ਜਿਹੜੇ ਨੇ ਉਹ ਪਝੱਤਰ ਪਰਸੈਂਟ ਸੱਤ ਪੁਆਇੰਟ ਪੰਜ ਕਰੋੜ। ਤੁਸੀਂ ਟੋਟਲ ਕਿੰਨਾ ਹੋ ਗਿਆ? ਅੱਠ ਕਰੋੜ ਦੇਣੇ ਆ। ਨੌ ਵੀਹ ਕਰੋੜ ਦੇ ਵਿੱਚੋਂ ਸਿਰਫ ਅੱਠ ਕਰੋੜ ਤੁਸੀਂ ਜਮ੍ਹਾਂ ਕਰਵਾਉਣੇ ਨੇ ਤੇ ਤੁਹਾਡਾ ਇਹ ਵੀ ਜਿਹੜਾ ਹੈ ਟੈਕਸ ਜਿਹੜਾ ਹੈ ਸਾਰਾ ਅਗਲਾ ਪਿਛਲਾ ਜਿਹੜਾ ਹੈ ਸਰਕਾਰ ਦੇ ਦੁਆਰਾ ਬਾਕੀ ਮਾਫ ਕਰ ਦਿੱਤਾ। ਇਹ ਵੱਡੀ ਖਬਰ ਹੈ ਜਿਹੜੀ ਆ ਰਹੀ ਹੈ ਕਿ ਇਹ ਜਿਹੜਾ ਪੰਜਾਬ ਸਰਕਾਰ ਦੇ ਦੁਆਰਾ ਜਿਹੜਾ ਹੈ ਉਹ ਇੱਕ ਵੱਡੀ ਰਾਹਤ ਜਿਹੜੀ ਹੈ ਵਪਾਰੀ ਵਰਗ ਨੂੰ, ਜਿਹੜਾ ਦੁਸਹਿਰੇ ਦਾ ਤੋਹਫਾ ਹੈ ਉਹ ਦਿੱਤਾ ਗਿਆ ਹੈ। ਖੈਰ, ਉਸ ਤੋਂ ਆਪਾਂ ਅੱਗੇ ਵੀ ਚੱਲੀਏ। ਅੱਗੇ ਹੁਣ ਸਵਾਲ ਜਿਹੜਾ ਹੈ ਉਹ ਇਹ ਪੈਦਾ ਹੁੰਦਾ ਹੈ ਕਿ ਆਪਾਂ ਇਸ ਦੇ ਵਿੱਚ ਜਿਹੜੀ ਹੈ ਕੈਲਕੂਲੇਸ਼ਨ ਜਿਹੜੀ ਆ ਉਹ ਤਾਂ ਕਰ ਲਈ, ਫਾਰਮ ਕਿਹੜੇ ਕਿਹੜੇ ਭਰਨੇ ਆ ਉਹ ਆਪਾਂ ਸਮਝ ਲਵੋ। ਫਾਰਮ ਆਪਣੇ ਕੋਲੇ ਜਿਹੜੇ ਹਨ ਉਹ ਇਹਦੇ ਵਿੱਚ ਤਾਂ ਇਹਦੇ ਵਿੱਚ ਆ ਆਹ ਨੋਟੀਫਿਕੇਸ਼ਨ ਆ, ਉੱਨੀ ਪੇਜ ਦਾ ਨੋਟੀਫਿਕੇਸ਼ਨ ਆ ਤੇ ਇਹਦਾ ਲਿੰਕ ਜਿਹੜਾ ਹੈ ਉਹ ਅਸੀਂ ਹੇਠਾਂ ਜਿਹੜਾ ਹੈ ਡਿਸਕ੍ਰਿਪਸ਼ਨ ਸੈਕਸ਼ਨ ਦੇ ਵਿੱਚ ਦੇ ਦਿੱਤਾ ਹੈ। ਇਸ ਨੂੰ ਤੁਸੀਂ ਧਿਆਨ ਦੇ ਨਾਲ ਦੇਖ ਲਵੋ। ਆਪਾਂ ਇਸ ਦੇ ਵਿੱਚ ਜਿਹੜਾ ਹੈ ਉਹ ਜਾਣਾ ਵਾ ਇੱਥੇ ਪੰਨਾ ਨੰਬਰ ਅੱਠ, ਇਹ O T S form ਹੈ, O T S ਇੱਕ ਫਾਰਮ ਹੈ, ਇਹ ਤੁਸੀਂ ਭਰਨਾ ਹੈ। ਭਰਨਾ ਕਿਵੇਂ ਹੈ ਇਹ ਥੋੜਾ ਜਿਹਾ ਸਿੱਖ ਲਵੋ। ਪਹਿਲਾਂ ਤਾਂ ਇਹ ਹੈ ਕਿ Assistant Commissioner of State Tax, ਤਾਂ ਇਹ ਆਪਾਂ ਜਿਹੜਾ ਹੈ proforma Assistant Commissioner of State Tax ਨੂੰ ਆਪਾਂ ਭਰ ਕੇ ਜਿਹੜਾ ਹੈ ਦੇਣਾ ਹੈ। A E T C ਲਿਖ ਦਿਓ ਜਾਂ ਕੁਝ ਵੀ ਲਿਖ ਕੇ ਤੁਸੀਂ ਫਾਰਮ ਜਿਹੜਾ ਹੈ ਉਹ ਭਰ ਕੇ ਇਹ ਜਮ੍ਹਾਂ ਕਰਵਾ ਦੇਣਾ ਹੈ।
ਤਾਂ ਜਦੋਂ ਫਾਰਮ ਜਮ੍ਹਾਂ ਕਰਵਾਓਗੇ ਤਾਂ ਉਸ ਦੇ ਵਿੱਚ ਆਈ ਇੱਥੇ ਆਪਦਾ ਨਾਮ ਭਰਨਾ ਹੈ। ਜਿਵੇਂ ਮੰਨ ਲਓ ਕਿ ਤੁਹਾਡੀ ਫਰਮ ਹੈਗੀ ਆ, ਪਰ ਫਰਮ ਦਾ ਨਾਮ ਹੈਗਾ ਇਹ ਸਪੋਜ਼ A B C enterprises ਹੈ, ਤਾਂ ਇੱਥੇ ਕੀ ਲਿਖੋਗੇ? A B C enterprises ਤੁਸੀਂ ਇੱਥੇ ਲਿਖਣਾ ਵਾ, ਆਹ Messrs A B C Enterprises, T I N number zero three one two three four five ਜਿਹੜਾ ਤੁਹਾਡਾ ਹੈਗਾ ਉਹ ਲਿਖ ਦੇਣਾ ਹੈ। ਇੱਥੇ ਮੰਨ ਲਓ ਤੁਸੀਂ ਐਪਲੀਕੇਸ਼ਨ ਲੁਧਿਆਣੇ ਦੇਣੀ ਹੈ ਤਾਂ ਇੱਥੇ ਲੁਧਿਆਣਾ ਦੋ, ਲੁਧਿਆਣਾ ਇੱਕ ਦੇ ਵਿੱਚ ਦੇਣੀ ਹੈ ਲੁਧਿਆਣਾ ਇੱਕ। ਤੁਹਾਡਾ ਨਾਮ ਮੰਨ ਲਵੋ ਹੈਗਾ ਇਹ ਰਜਨੀਸ਼ ਕੁਮਾਰ ਤੇ ਪਿਤਾ ਦਾ ਨਾਮ ਹੈ ਸੰਤੋਖ ਕੁਮਾਰ। ਆਈ ਰਜਨੀਸ਼ ਕੁਮਾਰ, ਵਾਈ ਇੱਥੇ husband of, son of son of Rajneesh Kumar, Santokh Kumar, resident of Ludhiana, ਲੁਧਿਆਣੇ ਦੇ ਜਿਹੜਾ area, Model Town, Model Town ਜਿਹੜਾ ਵੀ ਹੈ ਉਹ ਇੱਥੇ ਲਿਖ ਦਵੋ। ਤੇ ਇਹ ਜਿਹੜਾ ਹੈ ਫਾਰਮ ਇੱਥੇ ਤੱਕ ਇਹ ਤੁਸੀਂ ਭਰਨਾ। ਉਸ ਤੋਂ ਬਾਅਦ ਨੇਮ ਆਫ the act, ਇੱਥੇ ਵੈਟ ਐਕਟ ਹੈ ਜਾਂ ਸੀਐਸਟੀ ਐਕਟ ਹੈ, ਜਿਹੜਾ ਵੀ ਆ ਉਹ ਇੱਥੇ ਭਰ ਦਵੋ। Order against which application submitted, ਇੱਥੇ ਆਰਡਰ ਅਸੈਸਮੈਂਟ ਆਰਡਰ ਦਾ ਨੰਬਰ ਭਰਨਾ ਹੈ ਕਿ ਜਿਵੇਂ ਡਿਸਪੋਜ਼ਲ ਨੰਬਰ ਹੁੰਦਾ ਹੈ, ਜੇ ਮੰਨ ਲਓ ਇੱਕ ਹੈ, ਪੰਜ ਹੈ, ਸੱਤ ਹੈ ਤੇ ਬਟਾ ਤਰੀਕ, ਤੇ ਫਿਰ ਅਟੈਚ ਕਰ ਦੇਣਾ original order against which O T S availed, ਉਹ ਇੱਥੇ ਅਟੈਚ ਕਰ ਦਵੋ। ਸਟੇਟਸ ਆਫ ਅਪੀਲ, ਜੇ ਤੁਸੀਂ ਅਪੀਲ ਕੀਤੀ ਹੈ ਕਿੱਥੇ ਕੀਤੀ ਹੈ, ਡੀਟੀਸੀ ਅਪੀਲ ਕੋਲੇ ਕੀਤੀ ਹੈ, ਟ੍ਰਿਬਿਊਨਲ ਦੇ ਵਿੱਚ ਕੀਤੀ ਹੈ, ਮਾਨਯੋਗ ਹਾਈ ਕੋਰਟ ਵਿੱਚ ਕੀਤੀ ਹੈ ਜਾਂ ਮਾਨਯੋਗ ਸੁਪਰੀਮ ਕੋਰਟ, ਉਹ ਲਿਖ ਦਵੋ। ਕਦੋਂ ਕੀਤੀ ਹੈ ਉਸ ਦੀ ਤਰੀਕ ਲਿਖ ਦਵੋ। ਪ੍ਰਾਇਰ ਪੇਮੈਂਟ ਡਿਪੋਜ਼ਿਟ ਕੀਤੀ ਹੈ, ਯੈਸ ਜੇ ਕੀਤੀ ਹੈ, ਜੇ ਨਹੀਂ ਕੀਤੀ ਨੋ, ਜੇ ਕੀਤੀ ਹੈ ਯੈਸ, ਕਿੰਨੀ ਕੀਤੀ ਹੈ ਇੱਥੇ ਲਿਖ ਦੇਣਾ, ਕਿੰਨੀ ਤਰੀਕ ਨੂੰ ਕੀਤੀ ਹੈ ਉਹ ਤੇ ਪ੍ਰੂਫ ਵੀ ਉਸ ਦਾ ਲਗਾ ਦੇਣਾ ਵਾ। ਲਾਸਟ ਡੇਟ ਆਫ ਹੀਅਰਿੰਗ ਕਦੋਂ ਸੀ ਉਹ ਲਿਖ ਦੇਣਾ। ਰਿਮਾਰਕ ਦੇ ਵਿੱਚ ਤੁਸੀਂ ਲਿਖ ਦਵੋ ਕਿ ਜੋ ਵੀ ਮੰਨ ਲਵੋ ਕਿ ਅਗਲੀ ਤਰੀਕ ਜਦੋਂ ਕਦੋਂ ਲੱਗੀ ਆ ਉਹ ਲਿਖ ਦਵੋ, ਜਾਂ ਤੁਸੀਂ ਵਿਡਰਾਅ ਕੀਤੀ ਆ ਉਹ ਲਿਖ ਦਵੋ, ਜੋ ਵੀ ਰਿਮਾਰਕ ਆ ਉਹ ਲਿਖ ਦਵੋ। ਤੇ ਉਸ ਤੋਂ ਬਾਅਦ self assessment determined amount, total additional ਜਿਹੜੀ ਡਿਮਾਂਡ ਆ ਕਿੰਨੀ ਆ, ਟੈਕਸ ਕਿੰਨਾ ਹੈ, ਇੰਟਰਸਟ ਕਿੰਨਾ, ਪੈਨਲਟੀ ਕਿੰਨਾ, ਟੋਟਲ ਕਿੰਨਾ ਹੈ, ਕਿੰਨਾ ਵੇਵਰ ਬਣਦਾ ਹੈ ਤੁਹਾਡਾ, ਉਹ ਕੈਲਕੂਲੇਸ਼ਨ ਉਹੀ ਜਿਹੜੀ ਆਪਾਂ ਪਹਿਲਾਂ ਦੱਸੀ ਆ ਤੁਹਾਨੂੰ ਕਿੰਨੀ ਬਣੀ। ਤਾਂ A ਦੇ ਵਿੱਚੋਂ B ਜਿਹੜੀ ਆ ਉਹ ਤੁਸੀਂ ਕਰ ਲੈਣੀ, ਕੱਢ ਦੇਣੀ ਆ ਤੇ ਬਾਕੀ ਜਿਹੜੀ ਆ ਹੁਣ ਉਹ ਜਮ੍ਹਾਂ ਕਰਵਾਉਣੀ ਆ। ਅਮਾਉਂਟ ਪ੍ਰਾਇਰ ਡਿਪੋਜ਼ਿਟ ਕਿੰਨੀ ਹੋ ਗਈ ਹੈ ਤੇ ਹੁਣ ਕਿੰਨੀ ਪੇਏਬਲ ਹੈ, ਇਹ ਫਾਰਮ ਜਿਹੜਾ ਹੈ ਟੋਟਲ ਭਰ ਕੇ ਤੇ ਜਿਹੜੀਆਂ ਰਸੀਦਾਂ ਨੇ ਰਸੀਦਾਂ ਦੇ ਨੰਬਰ ਲਾ ਦਿਓ, ਟ੍ਰੈਜਰੀ ਰਸੀਟ ਦਾ ਨੰਬਰ ਲਾ ਦਿਓ, ਕਿੰਨੇ ਪੈਸੇ ਡਿਪੋਜ਼ਿਟ ਕੀਤੇ ਆ ਉਹ ਲਾ ਦਿਓ। ਇਹ ਲਾ ਕੇ ਤੇ ਫਿਰ ਪਾਰਟ ਬੀ ਜੇ ਸੀਐਸਟੀ ਐਕਟ ਆ ਤਾਂ ਉਹਦੇ ਵਿੱਚ ਵੀ ਅਸੈਸਮੈਂਟ ਈਅਰ ਲਿਖ ਦਵੋ ਕਿਹੜੇ ਦੇ ਲਈ। ਉਵੇਂ ਹੀ ਇੱਥੇ ਵੀ ਜੇ ਅਪੀਲ ਕੀਤੀ ਆ ਉਹ ਸਾਰਾ ਕੁਝ ਉਵੇਂ ਹੀ ਭਰਨਾ ਵਾ ਜਿਵੇਂ ਆਪਾਂ ਪਹਿਲਾਂ ਭਰਿਆ ਸੀ। ਜਿਵੇਂ ਐਪਲੇਟ ਅਥਾਰਟੀ ਕਿਹੜੇ ਡੀਟੀਸੀ ਕੋਲੇ ਆ, ਵੈਟ ਟ੍ਰਿਬਿਊਨਲ ਕੋਲੇ ਆ, ਹਾਈ ਕੋਰਟ ਵਿੱਚ ਆ ਜਾਂ ਮਾਨਯੋਗ ਸੁਪਰੀਮ ਕੋਰਟ ਵਿੱਚ ਆ, ਕਦੋਂ ਅਪੀਲ ਕੀਤੀ, ਕਿੰਨੇ ਪੈਸੇ ਜਮ੍ਹਾਂ ਕਰਵਾਏ ਵਗੈਰਾ ਵਗੈਰਾ। ਉਸ ਤੋਂ ਬਾਅਦ ਟੇਬਲ ਦੇ ਵਿੱਚ ਫਿਰ ਸਟੈਚੂਟਰੀ ਫਾਰਮ ਜੇ ਤੁਹਾਡੇ ਕੋਲੇ ਪਹਿਲਾਂ ਤੁਸੀਂ ਨਹੀਂ ਜਮ੍ਹਾਂ ਕਰਾਏ, ਐਡੀਸ਼ਨਲ ਫਾਰਮ ਜਮ੍ਹਾਂ ਕਰਵਾਉਣੇ ਆ ਤਾਂ ਕਿੰਨੇ ਫਾਰਮ ਕਿੰਨੇ ਦੇ, ਕਿੰਨੇ ਫਾਰਮ ਕਿੰਨੇ ਦੇ, C F H E ਇੱਕ, E ਦੋ, I J ਤੇ ਗ੍ਰੋਸ ਟੋਟਲ ਕਿੰਨੇ ਫਾਰਮ ਨੇ ਤੇ ਕਿੰਨੇ ਰੁਪਏ ਦੇ।
Total additional demand as per order, ਇਹ ਉਹੀ ਜਿਵੇਂ ਵੈਟ ਵਿੱਚ ਆ, ਉਵੇਂ ਹੀ ਇੱਥੇ ਇਹ ਸਾਰੇ ਕੈਲਕੂਲੇਸ਼ਨ ਕਰਦੇ ਨੇ। ਅਸੀਂ ਟਾਈਮ ਬਚਾਉਣ ਦੇ ਲਈ ਅਸੀਂ ਦੁਬਾਰਾ ਨਹੀਂ ਕਰ ਰਹੇ, ਫਿਰ ਵੀ ਜੇ ਤੁਹਾਨੂੰ ਚਾਹੀਦਾ ਹੈ ਤੁਸੀਂ ਪਿੱਛੇ ਕਰਕੇ ਸੁਣ ਸਕਦੇ ਹੋ। ਇੱਥੇ ਵੀ ਉਹੀ ਚੀਜ਼ ਆਪਾਂ ਭਰ ਦੇਣੀ ਹੈ। ਹੁਣ ਇੱਥੇ ਜੇ ਤੁਹਾਡਾ ਜਿਹੜਾ ਹੈ ਸੈਕਸ਼ਨ ਚੌਦਾਂ ਬੀ ਜਾਂ ਸੈਕਸ਼ਨ ਪੰਦਰਾਂ ਹੈ, ਤਾਂ ਉੱਥੇ ਜੇ ਤੁਹਾਡੇ ਆਰਡਰ ਪਾਸ ਹੋਇਆ ਤਾਂ ਫਿਰ ਉਹਦੇ ਵਿੱਚ ਆਰਡਰ ਅਗੇਂਸਟ ਵਿੱਚ ਐਪਲੀਕੇਸ਼ਨ ਸਬਮਿਟਡ, ਇੱਥੇ ਆਰਡਰ ਦਾ ਨੰਬਰ, ਇੱਥੇ ਉਹੀ ਚੀਜ਼ਾਂ ਫਿਰ ਭਰਨੀਆਂ ਨੇ, ਅਪੀਲ ਜੇ ਕੀਤੀ ਹੈ, ਡਿਮਾਂਡ ਵਗੈਰਾ ਸਾਰਾ ਇਹਦੇ ਵਿੱਚ ਇਹਦੇ ਵਿੱਚ ਡਿਮਾਂਡ ਪੈਨਲਟੀ ਪਲੱਸ ਟੈਕਸ ਜਿਹੜਾ ਹੈ ਉਹ ਇੱਥੇ ਲਿਖਣਾ ਵਾ, ਵੇਵਰ ਵਗੈਰਾ ਉਹ ਸਾਰਾ ਲਿਖ ਕੇ ਤੇ ਉਦੋਂ ਬਾਅਦ ਦੇ ਵਿੱਚ ਇੱਥੇ ਜਿਹੜਾ ਪੈਸੇ ਜਮ੍ਹਾਂ ਕਰਵਾਇਆ ਇਹ ਇਹਦੀ ਇੱਥੇ ਵਰਣਨ ਕਰ ਦੇਣਾ। ਉਸ ਤੋਂ ਬਾਅਦ ਹੇਠਾਂ ਸਿਗਨੇਚਰ ਕਰਨੇ ਆ ਤੁਸੀਂ, ਚਾਹੇ ਪੰਜਾਬੀ ਚ ਕਰ ਦਿਓ, ਅੰਗਰੇਜ਼ੀ ਚ ਕਰ ਦਿਓ, ਹਿੰਦੀ ਚ ਕਰ ਦਿਓ, ਉਰਦੂ ਚ ਕਰ ਦਿਓ, ਚਾਹੇ ਅੰਗੂਠਾ ਲਗਾ ਦਿਓ, ਜੋ ਤੁਸੀਂ ਹੈ ਤੁਹਾਡੀ ਸਵੀਟ will ਹੈ। ਇੱਥੇ ਆਪਦਾ ਨਾਮ ਲਿਖੋ, ਇੱਥੇ ਫਰਮ ਦਾ ਨਾਮ, ਇੱਥੇ ਟਿਨ ਨੰਬਰ ਲਿਖੋ, ਇੱਥੇ ਤਰੀਕ ਲਿਖੋ। ਇਹ ਸਾਰਾ ਲਿਖ ਕੇ ਫੋਟੋ ਕਾਪੀ ਜਿਹੜੀ ਹੈ ਤੁਹਾਡੀ ਆਪਦੇ ਕੋਲੇ ਕਰਾ ਕੇ ਇੱਕ ਰੱਖ ਲਵੋ ਤੇ ਇੱਕ ਦਫ਼ਤਰ ਦੇ ਵਿੱਚ ਦੇ ਦੇਵੋ। ਉਹਦੀ ਰਸੀਦ ਜਿਹੜੀ ਆ ਉਹ ਸਾਈਨ ਕਰਵਾ ਕੇ ਲੈ ਲਵੋ ਦਫ਼ਤਰ ਤੋਂ, ਜਾਂ O T S to form ਜਿਹੜਾ ਹੈ ਦਫ਼ਤਰ ਵੱਲੋਂ ਭਰ ਕੇ ਤੁਹਾਨੂੰ ਦਿੱਤਾ ਜਾਵੇਗਾ। ਜਿਹੜਾ O T S form ਤੁਹਾਨੂੰ ਦੋ ਦਿੱਤਾ ਜਾਣਾ ਵਾ, ਉਹਦੇ ਵਿੱਚ ਜਿਹੜਾ ਹੈ ਇੱਥੇ ਤੁਹਾਡਾ ਨਾਮ ਲਿਖਿਆ ਹੋਊਗਾ, ਮੈਸਰਜ A B C enterprise, ਇੱਥੇ ਟਿਨ ਨੰਬਰ ਲਿਖਿਆ ਹੋਊਗਾ। ਅਕਨੋਲਜਮੈਂਟ ਦਾ ਨੰਬਰ ਲਾਉਣਗੇ ਇਹ ਵੀ ਇੰਨੇ ਨੰਬਰ ਅਸੀਂ ਤੁਹਾਡੀ ਪ੍ਰਾਪਤ ਕੀਤੀ ਹੈ। ਇੱਥੇ ਤਰੀਕ, ਤੁਹਾਡੀ ਐਪਲੀਕੇਸ਼ਨ ਦਾ ਦੀ ਮਿਤੀ ਤੇ ਕਿਹੜਾ ਅਸੈਸਮੈਂਟ ਈਅਰ ਸੀ ਉਹ ਲਿਖ ਕੇ, ਵਾਰਡ ਜਿਹੜਾ ਵੀ ਹੈ ਇਹ ਪੱਚੀ, ਛੱਬੀ, ਸਤਾਈ, ਅਠਾਈ ਜੋ ਵੀ ਹੈ, ਜ਼ਿਲ੍ਹਾ ਲੁਧਿਆਣਾ ਦੋ ਤਿੰਨ ਜੋ ਵੀ ਹੈ ਉਹ ਲਿਖ ਕੇ ਤੁਹਾਨੂੰ ਈ ਟੀ ਓ ਦੇ ਵੱਲੋਂ ਤੇ ਜਾਂ ਫਿਰ A E T C ਦੇ ਵੱਲੋਂ ਦੇ ਦਿੱਤਾ ਜਾਵੇਗਾ। ਜੇ ਖਾਮੀ ਆ ਕੋਈ ਤਾਂ ਫਿਰ ਡੈਫੀਸ਼ੀਐਂਸੀ ਮੀਮੋ ਤੁਹਾਨੂੰ ਇਸ਼ੂ ਹੋ ਜਾਊਗਾ। ਉੱਥੇ Messrs A B C Enterprise, TIN number, memo number, ਤਰੀਕ, ਅਕਨੋਲਜਮੈਂਟ ਜਿਹੜੀ ਦਿੱਤੀ ਹੈ ਉਸ ਦਾ ਨੰਬਰ ਵੀ ਪਾਇਆ ਜਾਵੇਗਾ, ਮਿਤੀ ਵੀ ਪਾਈ ਜਾਵੇਗੀ। ਜਿਹੜੇ ਅਸੈਸਮੈਂਟ ਈਅਰ ਲਈ ਤੁਸੀਂ ਦਿੱਤੀ, ਕਿਹੜੇ act, VAT, C S T, P I D B ਹੈ, ਜਿਹੜਾ ਵੀ ਹੈ, ਉਹਦੇ ਚ ਡੈਫੀਸ਼ੀਐਂਸੀ ਦਾ ਵਰਣਨ ਕੀਤਾ ਜਾਊ ਵੀ ਆਹ ਖਾਮੀਆਂ ਨੇ, ਤਰੁੱਟੀਆਂ ਨੇ, ਇਤਰਾਜ਼ ਨੇ। ਫਿਰ ਕਿੰਨੀ ਤਰੀਕ ਨੂੰ ਤੁਹਾਡਾ ਜੇ ਤੁਸੀਂ ਆਉਣਾ ਵਾ ਤਾਂ ਇਹ ਤੁਹਾਨੂੰ ਤਰੀਕ ਤੇ ਕਿੰਨੇ ਵਜੇ ਟਾਈਮ ਦੇ ਦਿੱਤਾ ਜਾਵੇਗਾ, ਦਫ਼ਤਰ ਦਾ ਨਾਮ ਇੱਥੇ ਲਿਖਿਆ ਜਾਵੇਗਾ। ਪੰਦਰਾਂ ਦਿਨ ਦੇ ਅੰਦਰ ਅੰਦਰ ਤੁਹਾਨੂੰ ਆਉਣ ਦੀ ਹਦਾਇਤ ਕੀਤੀ ਜਾਊਗੀ ਤੇ ਆਹ ਵਾਰਡ ਨੰਬਰ, ਡਿਸਟ੍ਰਿਕਟ ਲਿਖ ਕੇ ਤੇ ਇੱਥੇ ਮੋਹਰ ਸਾਈਨ ਕਰਕੇ ਉਹ ਤੁਹਾਨੂੰ ਭੇਜ ਦਿੱਤਾ ਜਾਵੇਗਾ। ਈਮੇਲ ਦੇ ਰਾਹੀਂ ਭੇਜਿਆ ਜਾ ਸਕਦਾ ਹੈ, ਤੁਹਾਨੂੰ ਦਸਤੀ ਤੌਰ ਦੇ ਉੱਤੇ ਦਿੱਤਾ ਜਾ ਸਕਦਾ ਹੈ, ਤੁਹਾਨੂੰ ਫੋਨ ਕਰਕੇ ਕਹਿ ਦਿੱਤਾ ਜਾਵੇਗਾ ਦਫ਼ਤਰ ਤੋਂ ਲੈ ਜਾਵੋ। ਜਿਹੜਾ ਵੀ ਪ੍ਰੋਪਰ ਤਰੀਕਾ ਜਿਹੜਾ ਕਾਨੂੰਨ ਦੇ ਮੁਤਾਬਕ ਹੈ ਉਹ ਫੋਲੋ ਕੀਤਾ ਜਾਵੇਗਾ। ਜੇ ਸਹੀ ਪਾਈ ਜਾਂਦੀ ਹੈ ਜਾਂ ਇਤਰਾਜ਼ ਤੋਂ ਬਾਅਦ ਜਾਂ ਇਤਰਾਜ਼ ਨਹੀਂ ਲੱਗੇ ਵੈਸੇ ਹੀ ਸਹੀ ਪਾਤੀ, ਫਿਰ ਤੁਹਾਨੂੰ ਆਹ ਆਰਡਰ ਆਫ ਸੈਟਲਮੈਂਟ ਮਿਲਣਾ। ਧਿਆਨ ਨਾਲ ਦੇਖ ਲਵੋ ਇਹ name and address of the taxable person, ਤੁਹਾਡਾ ਨਾਮ ਵਗੈਰਾ ਕੀ ਹੈ ਸਾਰਾ ਕੁਝ ਉਹ ਇੱਥੇ ਲਿਖ ਕੇ ਤੇ ਤੁਹਾਡਾ ਟਿਨ ਨੰਬਰ ਹੈ ਸਾਰਾ ਉਹ ਲਿਖ ਕੇ ਡਿਟੇਲ ਦੇ ਵਿੱਚ ਇਹ ਤੁਹਾਨੂੰ ਉਹਨਾਂ ਨੇ ਦੇ ਦੇਣਾ ਵੀ ਲਓ ਜੀ ਤੁਹਾਡਾ ਹੋ ਗਿਆ। ਆਹ ਇਹਦੇ ਵਿੱਚ ਸਾਰੇ ਫਾਰਮ ਵਗੈਰਾ ਭਰ ਦੇਣੇ ਆ ਤੇ ਭਰ ਕੇ ਹੇਠਾਂ ਮੋਹਰ ਲਾ ਕੇ ਤੁਹਾਨੂੰ ਦੇ ਦੇਣਾ, ਤੁਸੀਂ ਇਸ ਨੂੰ ਸੰਭਾਲ ਕੇ ਰੱਖ ਲੈਣਾ ਆਪਣੇ ਕੋਲ। ਤੇ ਜੇ ਇਹ ਇਸ ਫਾਰਮ ਦੇ ਵਿੱਚ ਇਹ ਸਾਰਾ ਤੁਹਾਨੂੰ ਦਿਖਾ ਦਿੱਤਾ। ਜੇ ਰਿਜੈਕਟ ਕੀਤਾ ਤਾਂ ਆਹ ਤੁਹਾਨੂੰ ਮਿਲਣਾ, ਇਹ ਵੀ ਧਿਆਨ ਨਾਲ ਦੇਖ ਲਓ। ਜੇ ਰਿਜੈਕਟ ਕੀਤਾ ਤਾਂ ਆਹ ਕਿਹੜੇ ਕਾਰਨ ਕਰਕੇ ਰਿਜੈਕਟ ਕੀਤਾ, ਇਹ ਜਿਹੜਾ ਹੈ ਤੁਹਾਨੂੰ ਪਰਫਾਰਮਾ ਦੇ ਦਿੱਤਾ ਜਾਵੇਗਾ। ਤਾਂ ਆਹ ਸਲੈਬ ਹੈ ਜਿਹੜੀ ਕਿ ਦਿੱਤੀ ਗਈ ਹੈ, ਮੈਂ ਇਹ ਦੁਬਾਰਾ ਦਿਖਾ ਰਿਹਾ ਵਾਂ, ਤੁਸੀਂ ਇਸ ਨੂੰ ਧਿਆਨ ਨਾਲ ਦੇਖ ਲਵੋ ਤੇ ਇਸ ਦੇ ਵਿੱਚੋਂ ਪੰਜਾਹ ਪਰਸੈਂਟ ਨੋਟ ਕਰ ਲਵੋ ਇਸ ਨੂੰ। ਆਪਾਂ ਇਸ ਨੂੰ ਥੋੜਾ ਰੋਕ ਕੇ ਆਪਾਂ ਦਿਖਾ ਰਹੇ ਹਾਂ। ਵੇਵਰ ਪੰਜਾਬ ਇੱਕ ਕਰੋੜ ਤੱਕ ਪੰਜਾਹ ਪਰਸੈਂਟ, ਪੈਨਲਟੀ ਤੇ ਇੰਟਰਸਟ ਹਮੇਸ਼ਾ ਤੁਹਾਡਾ ਸਾਰਾ ਹੀ ਖਤਮ ਕਰ ਦਿੱਤਾ ਇਹਨਾਂ ਨੇ। ਬਸ ਟੈਕਸ ਇੱਕ ਕਰੋੜ ਤੱਕ ਪੰਜਾਹ ਪਰਸੈਂਟ, ਇੱਕ ਕਰੋੜ ਅਗਲੇ ਚੌਵੀ ਲੱਖ ਹੈ, ਇਹਨੂੰ ਇੱਕ ਅਗਲੇ ਚੌਵੀ ਲੱਖ ਪੱਚੀ ਪਰਸੈਂਟ, ਪੱਚੀ ਕਰੋੜ, ਚੌਵੀ ਲੱਖ ਨਹੀਂ ਚੌਵੀ ਕਰੋੜ, ਇੱਕ ਕਰੋੜ ਫਿਰ ਅਗਲੇ ਚੌਵੀ ਕਰੋੜ ਤੇ ਪੱਚੀ ਕਰੋੜ ਤੋਂ ਉੱਤੇ ਜਿਹੜਾ ਹੈ ਉਹ ਉਹ ਤੇ ਦਸ ਪਰਸੈਂਟ। ਤਾਂ ਉਹ ਇੱਕ ਐਗਜ਼ਾਮਪਲ ਵੀ ਦਿੱਤੀ ਹੋਈ ਹੈ, ਇੱਥੇ ਵੀ ਦਿੱਤੀ ਹੈ, ਅਸੀਂ ਵੀ ਤੁਹਾਨੂੰ ਸਮਝਾ ਦਿੱਤੀ ਹੈ ਤੇ ਆਹ ਸਾਈਨ ਨੇ ਅਫਸਰਾਂ ਦੇ। ਤਾਂ ਇਹ ਇੰਜ ਜਿਹੜਾ ਹੈ ਉਹ ਜਿਹੜੀ O T S scheme ਹੈ, ਉਹ ਇੱਕ ਤੋਹਫਾ ਜਿਹੜਾ ਹੈ, ਇੱਕ ਦੀਵਾਲੀ ਦਾ ਦੁਸਹਿਰੇ ਦਾ ਤੋਹਫਾ ਜਿਹੜਾ ਹੈ ਵਪਾਰੀ ਭਰਾਵਾਂ ਦੇ ਲਈ ਆਇਆ ਹੈ। ਤਾਂ ਇਹ ਤੁਸੀਂ ਜਿਹੜਾ ਹੈ ਫਾਰਮ ਜਿਹੜੇ ਵੀ ਜਿੰਨਾ ਵੀ ਵਪਾਰੀਆਂ ਨੇ ਅਜੇ ਟੈਕਸ ਨਹੀਂ ਜਮ੍ਹਾਂ ਕਰਾਇਆ, ਤਾਂ ਉਹ ਆਖਰੀ ਮੌਕਾ ਤੇ ਇੱਕ ਵਧੀਆ ਤੋਹਫਾ ਸਮਝ ਕੇ, ਇੱਕ ਸਰਕਾਰ ਦੇ ਵੱਲੋਂ ਇੱਕ ਤੋਹਫਾ ਸਮਝ ਕੇ ਜਿਹੜਾ ਉਹ ਇਸ ਨੂੰ ਛੇਤੀ ਤੋਂ ਛੇਤੀ ਜਿਹੜਾ ਹੈ ਉਹ ਤੁਸੀਂ ਦਫ਼ਤਰ ਦੇ ਵਿੱਚੋਂ ਜਮ੍ਹਾਂ ਕਰਵਾਓ। ਤੇ ਇਹ ਪਰਫਾਰਮੇ ਜਿਹੜੇ ਹਨ ਉਹ ਇੱਕ ਤਰੀਕ ਤੋਂ ਹੀ ਜਿਹੜੇ ਹਨ ਦਫ਼ਤਰਾਂ ਨੇ ਲੈਣੇ ਸ਼ੁਰੂ ਕਰ ਦਿੱਤੇ ਸਨ। ਕੁਝ ਵਪਾਰੀਆਂ ਨੇ ਦੇ ਵੀ ਦਿੱਤੇ ਹਨ, ਦਫ਼ਤਰਾਂ ਵਿੱਚ ਪਹੁੰਚ ਵੀ ਗਏ ਹਨ। ਬਾਕੀ ਭਰਾ ਜਿਹੜੇ ਵਪਾਰੀ ਭਰਾ ਨੇ ਉਹ ਦਫ਼ਤਰਾਂ ਦੇ ਵਿੱਚ ਜਾ ਕੇ ਛੇਤੀ ਜਿਹੜੀ ਹੈ ਇਹ ਜਿਹੜੀ ਜਿਹੜੀ ਸਕੀਮ ਹੈ ਸਰਕਾਰ ਦੀ, ਉਸ ਦਾ ਲਾਭ, ਉਸ ਦਾ ਫਾਇਦਾ ਜਿਹੜਾ ਹੈ ਉਹ ਉਠਾਓ। ਤੇ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਆਉਂਦਾ ਹੈ ਤਾਂ ਉਹ ਤੁਸੀਂ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਲਿਖੋ, ਤੁਹਾਨੂੰ ਇਸ ਦਾ ਤੁਰੰਤ ਜਵਾਬ ਦਿੱਤਾ ਜਾਵੇਗਾ। ਤਾਂ ਦੋਸਤੋ, ਇਹ ਆਪਾਂ ਜਿਹੜੀ ਹੈ ਅੱਜ ਗੱਲ ਕੀਤੀ ਹੈ, ਤੁਹਾਨੂੰ ਇਹ ਜਿਹੜੀ ਹੈ ਕਿਵੇਂ ਲੱਗੀ ਉਹ ਜਰੂਰ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਕਮੈਂਟ ਕਰਕੇ ਦੱਸਣਾ। ਤਾਂ ਸਤਿ ਸ੍ਰੀ ਅਕਾਲ ਦੋਸਤੋ, ਸ਼ੁਕਰੀਆ।